ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਗੀਤ ਨਹੀਂ, ਗਜ਼ਲ ਨਹੀਂ, ਮੈਂ ਕਵਿਤਾ ਸੁਣਾਉਂਗਾ। ਉਹ ਕਵਿਤਾ ਹੈ ਮੇਰੀ, ਇੱਕ ਕਲਪਨਾ ਕੀਤੀ ਗਈ ਹੈ ਔਰ ਉਹ ਉਮੀਦ ਹੈ ਕਿ ਉਹ ਕਲਪਨਾ ਸਭ ਨੂੰ ਪਸੰਦ ਆਏਗੀ। ਰਾਤੀ ਸੁਪਨੇ ਦੇ ਵਿੱਚ ਆ ਗਿਆ ਮੇਰੇ ਪੰਜਵੀਂ ਵਾਲਾ ਟੀਚਰ। ਰਾਤੀ ਸੁਪਨੇ ਦੇ ਵਿੱਚ ਆ ਗਿਆ ਮੇਰੇ ਪੰਜਵੀਂ ਵਾਲਾ ਟੀਚਰ, ਆਖਣ ਲੱਗਾ, ਦੱਸ ਤਾਂ ਬੀਬਾ, ਕੀ ਇਹ ਤੇਰਾ ਫਿਊਚਰ? ਜਦ ਸੀ ਪੜ੍ਹਦਾ ਕੋਲ ਤੂੰ ਮੇਰੇ, ਤੰਗ ਬਹੁਤ ਸੀ ਕਰਦਾ, ਨਾ ਮੇਰੀ ਪਰਵਾਹ ਸੀ ਤੈਨੂੰ, ਨਾ ਹੀ ਫਿਕਰ ਸੀ ਘਰ ਦਾ। ਜਦ ਵੀ ਪੁੱਛਦਾ ਸਵਾਲ ਮੈਂ ਤੈਥੋਂ, ਹੱਥ ਅੱਗੇ ਕਰ ਦਿੰਦਾ, ਮੈਂ ਵੀ ਤੇਰਿਆਂ ਹੱਥਾਂ ਉੱਤੇ ਡੰਡਾ ਸੀ ਧਰ ਦਿੰਦਾ। ਤੇ ਤੂੰ ਵੀ ਪੱਕਾ ਢੀਠ ਨਿਕਲਿਆ, ਪੜ੍ਹਨ ਨੂੰ ਨਾ ਮਨ ਲਾਉਂਦਾ, ਭਾਵੇਂ ਤੈਨੂੰ ਤੌਣੀ ਚੜ੍ਹ ਕੇ ਮੈਂ ਵੀ ਸੀ ਪਛਤਾਉਂਦਾ। ਤੇ ਕਦੀ ਗੰਨੇ ਤੇ ਕਦੀ ਛੱਲੀਆਂ ਫਿਰ ਵੀ ਸੀ ਲੈ ਆਉਂਦਾ, ਮੈਨੂੰ ਜਾਪਦਾ ਸੀ ਕਿ ਪੰਛੀ ਉਲਟਾ ਹੀ ਚੋਗਾ ਪਾਉਂਦਾ। ਤੇ ਸਿਆਲਾਂ ਦੇ ਵਿੱਚ ਮੱਕੀ ਦਾ ਆਟਾ ਸਾਗ ਵੀ ਬੰਨ੍ਹ ਲਿਆਵੇਂ, ਬਿਨਾਂ ਪੜ੍ਹਿਆ ਹੀ ਪਾਸ ਹੋਣ ਲਈ ਰਿਸ਼ਵਤ ਪਿਆ ਖਿਲਾਵੇਂ। ਤੇ ਪੜ੍ਹਦਾ ਨਹੀਂ ਪਰ ਸੇਵਾ ਕਰਦਾ, ਇਹ ਭੋਲੀ ਮਾਂ ਦਾ ਜਾਇਆ। ਪੜ੍ਹਦਾ ਨਹੀਂ ਪਰ ਸੇਵਾ ਕਰਦਾ, ਭੋਲੀ ਮਾਂ ਦਾ ਜਾਇਆ, ਮੈਂ ਵੀ ਅਗਲੇ ਪਾਸੇ ਕਰਕੇ ਆਪਣਾ ਫਰਜ਼ ਨਿਭਾਇਆ। ਤੇ ਸੁਣ ਕੇ ਮਾਸਟਰ ਜੀ ਦੀਆਂ ਗੱਲਾਂ ਮੈਂ ਵੀ ਹੱਲ ਸੁਣਾਇਆ, ਸਰਕਾਰੀ ਸਕੂਲੇ ਮਾਸਟਰ ਜੀ ਮੈਨੂੰ ਗੌਰਮੈਂਟ ਨੇ ਲਾਇਆ। ਅੱਜ ਕੱਲ੍ਹ ਮੈਂ ਪ੍ਰਾਇਮਰੀ ਸਕੂਲੇ ਬੱਚਿਆਂ ਤਾਈਂ ਪੜ੍ਹਾਵਾਂ, ਕਿਸੇ ਚੀਜ਼ ਦੀ ਘਾਟ ਨਹੀਂ, ਮੈਂ ਤਨਖਾਹ ਸੋਹਣੀ ਪਾਵਾਂ। ਗਰੀਬਾਂ ਦਾ ਇੱਕ ਮੁੰਡਾ ਮਿਲ ਗਿਆ, ਦਸਵੀਂ ਪਾਸ ਹੈ ਕੀਤੀ, ਮੈਂ ਤਾਂ ਕੀ ਪੜ੍ਹਾਉਣਾ ਬੱਚੇ, ਇੱਕ ਅਪਣਾਈ ਨੀਤੀ, ਉਹੀ ਮੁੰਡਾ ਮੇਰੀ ਥਾਂ ਤੇ ਜਾ ਕੇ ਸਕੂਲੇ ਪੜ੍ਹਾਉਂਦਾ, ਥੋੜ੍ਹੇ ਬਹੁਤੇ ਪੈਸੇ ਲੈ ਕੇ ਉਹ ਵੀ ਖੁਸ਼ੀ ਮਨਾਉਂਦਾ। ਆਪਣੀ ਤਾਂ ਜੀ ਕਾਟੋ ਅੱਜ ਕੱਲ੍ਹ ਫੁੱਲਾਂ ਉੱਤੇ ਖੇਲੇ, ਚੜ੍ਹੇ ਮਹੀਨੇ ਤਨਖਾਹ ਲੈ ਕੇ ਆਪਾਂ ਲੁੱਟੀਏ ਮੌਜਾਂ ਮੇਲੇ। ਤੇ ਉੱਪਰ ਤੱਕ ਪਹੁੰਚ ਹੈ ਮੇਰੀ, ਉੱਪਰ ਤੱਕ ਪਹੁੰਚ ਹੈ ਮੇਰੀ, ਮੈਨੂੰ ਹੱਥ ਨਾ ਕੋਈ ਪਾਵੇ, ਰੋਬ ਹੈ ਪੂਰਾ ਵਿੱਚ ਸਕੂਲੇ, ਸ਼ਿਕਾਇਤ ਨਾ ਕੋਈ ਲਗਾਵੇ। ਤੇ ਗੀਤ, ਕਵਿਤਾ, ਗਜ਼ਲ ਵੀ ਲਿਖਾਂ, ਕਵੀ ਦਰਬਾਰਾਂ ਵਿੱਚ ਜਾਵਾਂ, ਕੀ ਹੋਇਆ ਜੇ ਖੁਦ ਨਾ ਪੜ੍ਹਿਆ, ਵਾਧੂ ਨਾਮ ਕਮਾਵਾਂ। ਸੁੱਤੇ ਨੂੰ ਸਿਖਰ ਦੁਪਹਿਰਾ ਹੋ ਗਿਆ, ਸੁੱਤੇ ਨੂੰ ਸਿਖਰ ਦੁਪਹਿਰਾ ਹੋ ਗਿਆ, ਸਫ਼ਰ ਨੂੰ ਟੁਰ ਗਏ ਰਾਹੀ, ਧੌਣੋਂ ਫੜ ਕੇ ਬਾਪੂ ਜੀ ਨੇ ਤੇ ਚੰਗੀ ਜੁੱਤੀ ਵਾਹੀ। ਸੁਪਨੇ ਦੇਖਣ ਵਿੱਚ ਹਰਜ ਨਹੀਂ, ਪਰ ਕਰਨਾ ਘਾਲੇ ਮਾਲੇ, ਉਹ ਬੁਰੇ ਕੰਮਾਂ ਦਾ ਬੁਰਾ ਨਤੀਜਾ ਉਹ ਸੁਣ ਲੈ ਬਾਬਕ ਵਾਲੇ। ਬੁਰੇ ਕੰਮਾਂ ਦਾ ਬੁਰਾ ਨਤੀਜਾ ਸੁਣ ਲੈ ਬਾਬਕ ਵਾਲੇ। ਧੰਨਵਾਦ ਜੀ।
ਵਾਹ ਜੀ ਵਾਹ, ਬਹੁਤ।
ਢਿੱਲੋਂ ਸਾਹਿਬ ਹੁਣ ਕਿੱਧਰ ਗਏ ਹੈ? ਆ ਜਾਓ, ਆ ਜਾਓ, ਕਿੱਧਰ ਗਏ? ਤੇ ਚਾਹ ਪੀਣ।
ਸਾਰੇ ਸਾਹਿਤਕਾਰ ਵੀਰਾਂ, ਭੈਣਾਂ ਅਤੇ ਪ੍ਰਧਾਨਗੀ ਮੰਡਲ 'ਚ ਬੈਠੇ ਸਾਰੇ ਬੁੱਧੀਜੀਵੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕੁਛ ਸ਼ਬਦ ਤੁਹਾਨੂੰ ਸੁਣਾਉਣ ਲੱਗੀ ਹਾਂ। ਕੈਨੇਡਾ ਗਈ ਸੀ ਤੇ ਉੱਥੋਂ ਥੋੜ੍ਹੀ ਫਿਰ ਯਾਦ ਆਈ, ਉਹਦੇ ਬਾਰੇ ਕਵਿਤਾ ਹੈ। ਹਵਾ।
ਇਹ ਦੱਸੋ ਯਾਦ ਕਿਹਨਾਂ ਦੀ ਆਈ?
ਉਹ ਆਪੇ ਸਮਝ ਆਣਾ ਹੈ। ਹਵਾ, ਹਵਾ ਏ ਮਹਿਕਾਂ ਮਾਰਦੀ, ਹਵਾ ਏ ਮਹਿਕਾਂ ਮਾਰਦੀ, ਸੁਗੰਧੀ ਪਈ ਖਿਲਾਰਦੀ, ਸੁਗੰਧੀ ਪਈ ਖਿਲਾਰਦੀ, ਆਈ ਐ ਰਾਂਝੇ ਕੋਲ ਤੋਂ, ਆਈ ਐ ਰਾਂਝੇ ਕੋਲ ਤੋਂ, ਹੱਸੀ ਐ ਉਸਦੇ ਬੋਲ ਤੋਂ, ਹੱਸੀ ਐ ਉਸਦੇ ਬੋਲ ਤੋਂ। ਇਸ ਵਿੱਚ ਚੰਨ ਦਾ ਪਿਆਰ ਹੈ, ਇਸ ਵਿੱਚ ਚੰਨ ਦਾ ਪਿਆਰ ਹੈ, ਜੋ ਮਾਰਦੀ ਲਿਸ਼ਕਾਰ ਹੈ, ਜੋ ਮਾਰਦੀ ਲਿਸ਼ਕਾਰ ਹੈ, ਸੁਗੰਧੀ ਹੈ ਉਸਦਿਆਂ ਸਾਹਾਂ 'ਚ, ਸੁਗੰਧੀ ਹੈ ਉਸਦਿਆਂ ਸਾਹਾਂ 'ਚ, ਬਹਾਰਾਂ ਨੇ ਉਸਦਿਆਂ ਰਾਹਾਂ 'ਚ। ਜਦੋਂ ਮੇਰੇ ਕੋਲੋਂ ਲੰਘਦੀ, ਜਦੋਂ ਮੇਰੇ ਕੋਲੋਂ ਲੰਘਦੀ, ਮੈਂ ਆਪੇ ਵਿੱਚ ਹੀ ਸੰਗਦੀ, ਮੈਂ ਆਪੇ ਵਿੱਚ ਹੀ ਸੰਗਦੀ। ਜਦੋਂ ਹਨੇਰੀ ਬਣ ਆਉਂਦੀ ਹੈ, ਫਿਰ ਦਿਲ ਨੂੰ ਬੜਾ ਤੜਫਾਉਂਦੀ ਹੈ। ਜਦੋਂ ਹਨੇਰੀ ਬਣ ਆਉਂਦੀ ਹੈ, ਫਿਰ ਦਿਲ ਨੂੰ ਬੜਾ ਤੜਫਾਉਂਦੀ ਹੈ। ਮੈਨੂੰ ਸਰੂਰ ਚੜ੍ਹ ਜਾਂਦਾ ਹੈ, ਮੈਨੂੰ ਸਰੂਰ ਚੜ੍ਹ ਜਾਂਦਾ ਹੈ, ਜਦੋਂ ਹਵਾ 'ਚ ਉਹ ਦਿਸ ਜਾਂਦਾ ਹੈ, ਜਦੋਂ ਹਵਾ 'ਚ ਉਹ ਦਿਸ ਜਾਂਦਾ ਹੈ। ਆ ਕੇ ਹੈ ਮੈਨੂੰ ਛੇੜਦਾ, ਆ ਕੇ ਹੈ ਮੈਨੂੰ ਛੇੜਦਾ, ਹੈ ਚੋਰੀ ਚੋਰੀ ਵੇਖਦਾ, ਹੈ ਚੋਰੀ ਚੋਰੀ ਵੇਖਦਾ, ਮੈਨੂੰ ਸਰੂਰ ਚੜ੍ਹਦਾ ਹੈ, ਮੈਨੂੰ ਸਰੂਰ ਚੜ੍ਹਦਾ ਹੈ, ਜਦੋਂ ਹਵਾ 'ਚ ਉਹ ਦਿਸ ਜਾਂਦਾ ਹੈ। ਰਹੇ ਨੈਣਾਂ 'ਚ ਉਹ ਹੱਸਦਾ, ਰਹੇ ਨੈਣਾਂ 'ਚ ਉਹ ਹੱਸਦਾ, ਮੈਨੂੰ ਜਾਪੇ ਮੇਰੇ ਨਾਲ ਨੱਚਦਾ, ਮੈਨੂੰ ਜਾਪੇ ਮੇਰੇ ਨਾਲ ਨੱਚਦਾ। ਇਹ ਹਵਾ ਮੇਰੇ ਵਤਨ ਤੋਂ ਆਈ ਹੈ, ਇਹ ਹਵਾ ਮੇਰੇ ਵਤਨ ਤੋਂ ਆਈ ਹੈ, ਲੌਂਗੀਆਂ ਲਈ ਪਿਆਰ ਸੱਜਣ ਦਾ ਲਿਆਈ ਹੈ, ਲੌਂਗੀਆਂ ਲਈ ਪਿਆਰ ਸੱਜਣ ਦਾ ਲਿਆਈ ਹੈ। Thank you.
ਚਾਹ ਪੀਣ ਕਰਕੇ ਤਾੜੀਆਂ ਘੱਟ ਹੈ।
ਨਹੀਂ ਨਹੀਂ, ਬਹੁਤ ਵਧੀਆ, ਕਿਉਂਕਿ ਉੱਥੇ ਗਏ ਸੀ ਕੈਨੇਡਾ, ਭਾਜੀ ਨੇ ਦੱਸਿਆ ਮੈਨੂੰ, ਉਹਨਾਂ ਦੇ ਹਸਬੰਡ ਨੇ। ਇਹ ਨਹੀਂ ਵੀ ਇਹਨਾਂ ਨੇ ਲਿਖਿਆ ਹੈ, ਉਹਨਾਂ ਨੇ ਵੀ।
ਅਸੀਂ ਅਸੀਂ ਕਦੇ ਰਹੇ ਨਹੀਂ ਸੀ ਇਕੱਲੇ।
ਸਾਰੇ ਚਾਹ ਪੀ ਰਹੇ ਨੇ ਤੇ ਇਸ ਕਰਕੇ ਮੈਂ ਕਿਹਾ ਚਲੋ ਕੰਸੰਟਰੇਟ ਤੁਸੀਂ ਮੇਰੀ ਗੱਲ 'ਚ ਹੀ ਕਰ ਸਕਦੇ ਹੋ, ਮੈਂ ਕੋਈ ਪੋਇਮ ਨਹੀਂ ਪੜ੍ਹਨੀ।
ਅਹ ਪਿਛਲੀ ਵਾਰ ਅਸੀਂ ਇੱਥੇ ਇੱਕ ਫਿਲਮ ਦਾ ਸ਼ੋਅ ਕੀਤਾ ਸੀ, ਜੋ ਤੁਹਾਡੇ ਚੋਂ ਕੁਝ ਲੋਕਾਂ ਨੇ ਅਟੈਂਡ ਕੀਤਾ ਹੋਏਗਾ। ਮੈਂ ਦੋ ਫਿਲਮਾਂ ਬਣਾਈਆਂ ਸੀਗੀਆਂ ਤੇ ਹੁਣ ਦੂਸਰੀ ਫਿਲਮ ਦਾ ਆਪਾਂ ਸ਼ੋਅ ਇੱਥੇ ਹੀ ਕਰਨਾ ਉਨੱਤੀ ਤਰੀਕ ਨੂੰ, ਉਨੱਤੀ ਨੂੰ ਸ਼ਨੀਵਾਰ, ਅਹ ਇਹੋ ਹੀ ਗਿਆਰਾਂ ਕੁ ਵਜੇ ਦਾ ਟਾਈਮ ਮੈਂ ਸਰਕੂਲੇਟ ਕਰਾਂਗਾ। ਤੇ ਸਹਿਯੋਗ ਆਪਣਾ Sahit vigyaan kendar ਦਾ, ਮਾਵੀ ਸਾਹਿਬ ਦਾ, ਪੰਜਾਬੀ ਲੇਖਕ ਸਭਾ ਨਾਲ ਵੀ ਗੱਲ ਕੀਤੀ ਆ, ਉਹ ਵੀ ਆਉਣਗੇ ਮੇਰਾ ਖਿਆਲ ਹੈ। ਬਾਕੀ ਆਡੀਅੰਸ ਜਿਹੜਾ ਉਹਨਾਂ ਦੀ ਮੈਂਬਰਸ਼ਿਪ ਜਿਹੜੇ ਹੈਗੇ ਨੇ ਉਹ ਆਉਣਗੇ। ਇੱਕ ਵਾਇਸ ਆਫ ਯੂਨਿਟੀ ਹੈਗੀ ਹੈ ਜੀ ਪਰਵਾਨੂ ਤੋਂ ਮੈਡਮ ਨੇ, ਉਹ ਆਉਣਗੇ, ਐਜ਼ ਉਹਨਾਂ ਨੂੰ ਸਪੈਸ਼ਲ ਗੈਸਟ ਬੁਲਾਵਾਂਗੇ, ਥੋੜ੍ਹਾ ਜਿਹਾ ਸਹਿਯੋਗ ਕਰ ਰਹੇ ਨੇ। ਤੇ ਤੁਹਾਡਾ ਸਭ ਸਭ ਦਾ ਸਹਿਯੋਗ ਇਹ ਮੈਨੂੰ ਚਾਹੀਦਾ ਕਿ ਤੁਸੀਂ ਆਪ ਆਓ ਤੇ ਨਾਲ ਲੈ ਕੇ ਆਓ ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ। ਮੂਵੀ ਦੇ ਬਾਰੇ ਥੋੜ੍ਹਾ ਮੈਂ ਦੱਸਾਂ ਕਿ ਕੈਂਸਰ ਅਵੇਅਰਨੈਸ ਦੇ ਉੱਤੇ ਹੈਗੀ ਆ। ਪੰਜ ਛੇ ਮਿੰਟ ਮੈਂ ਕੈਂਸਰ ਦੇ ਬਾਰੇ ਬੋਲਾਂਗਾ ਵੀ। ਉਸ ਤੋਂ ਬਾਅਦ ਮੂਵੀ ਦੀ ਡਿਊਰੇਸ਼ਨ ਹੈਗੀ ਆ ਅਠਾਸੀ ਮਿੰਟ, ਯਾਨੀ ਕਿ ਡੇਢ ਘੰਟਾ। ਸੋ ਉਸ ਟਾਈਮ ਤੇ ਤੁਸੀਂ ਡੇਢ ਘੰਟਾ ਤੇ ਉਹ ਕੰਸੰਟਰੇਸ਼ਨ ਨਾਲ ਬੈਠਣਾ ਹੀ ਆ। ਉਸ ਤੋਂ ਪਹਿਲਾਂ ਜੇ ਮਾਵੀ ਸਾਹਿਬ ਨੇ ਜਾਂ ਹੋਰ ਕਿਸੇ ਨੇ ਕੋਈ ਦੋ ਮਿੰਟ ਬੋਲਣਾ ਹੋਗਾ, ਐਂਡ ਦੇ ਵਿੱਚ ਜੇ ਪੂਰੀ ਵੇਖਣ ਤੋਂ ਬਾਅਦ ਜੇ ਕਿਸੇ ਨੇ ਬੋਲਣਾ ਆਡੀਅੰਸ ਦੇ ਵਿੱਚੋਂ, ਉਹ ਉਹਦੇ ਕੁਐਸਚਨਿੰਗ ਜਾਂ ਮੇ- ਮੇਰੇ ਕੋਲੋਂ ਕੁਛ ਪੁੱਛਣਾ ਅਬਾਊਟ that problem ਜਾਂ ਡਿਜ਼ੀਜ਼, ਤੇ ਉਹ ਹੋਏਗਾ। ਤੇ ਗਿਆਰਾਂ ਵਜੇ ਅਸੀਂ ਸਰਕੂਲੇਟ ਕਰਾਂਗੇ, ਸਾਢੇ ਗਿਆਰਾਂ ਸ਼ੁਰੂ ਕਰ ਦਾਂਗੇ ਗਿਆਰਾਂ ਵਜੇ, ਤੇ ਜਿਹੜਾ ਅੱਧਾ ਘੰਟਾ ਬੈਠਣ ਖਲੋਣ 'ਚ, ਤੇ ਬਾਕੀ ਜੇ ਕਿਸੇ ਨੇ ਕੁਛ ਬੋਲਣਾ ਹੋਏਗਾ ਤੇ ਉਹ ਮੈਂ ਗਰੁੱਪ ਦੇ ਵਿੱਚ ਪਾਵਾਂਗਾ, ਵੱਖਰੇ ਵੱਖਰੇ ਗਰੁੱਪਾਂ 'ਚ ਤੁਸੀਂ ਸਰਕੂਲੇਟ ਅੱਗੋਂ ਵੀ ਸ਼ੇਅਰ ਕਰ ਦੇਣਾ। ਪ੍ਰਧਾਨਗੀ ਮੰਡਲ 'ਚ ਨਹੀਂ ਹੋਏਗਾ ਤੇ ਸਕਰੀਨ ਲੱਗਣੀ ਇੱਥੇ, ਠੀਕ ਹੈ ਜੀ। ਪ੍ਰਧਾਨਗੀ ਮੰਡਲ ਨਹੀਂ ਹੋਏਗਾ, ਜਿਹੜੇ ਖਾਸ ਖਾਸ ਨੇ ਅਹ, ਉਹ ਇੱਥੇ ਬੈਠ ਜਾਣਗੇ। ਵੈਸੇ ਮੂਵੀ ਵਾਸਤੇ ਜਿਹੜੇ ਖਾਸ ਬੰਦੇ ਬਾਲਕੋਨੀ 'ਚ ਹੁੰਦੇ ਆ, ਪਰ ਇਹ ਇੱਥੇ ਹੀ ਬਾਲਕੋਨੀ ਆ। ਤੇ ਤੁਸੀਂ ਸ਼ਰਮਾ ਜੀ, ਤੁਸੀਂ ਜ਼ਰੂਰ ਆਉਣਾ।
ਠੀਕ ਹੈ ਸਰ, ਮੈਂ ਆ ਜਾਵਾਂਗਾ।
ਤੇ ਆਪਣਾ ਗੁਰਦਾਸ ਸਿੰਘ ਜੀ ਪੰਜੌਰ ਤੋਂ, ਇਹ ਤੇ ਪਿਛਲੀ ਵਾਰ ਇਹਨਾਂ ਨਾਲ ਕਮਿਟਮੈਂਟ ਹੋ ਗਈ ਆ। ਹੋਰ ਜਿਹੜੇ ਕਾਲਕਾ ਤੋਂ ਆਏ ਨੇ ਉਹਨਾਂ ਨੂੰ ਵੀ ਮੈਂ ਰਿਕੁਐਸਟ ਕਰਦਾ, ਤੇ ਇੱਥੋਂ ਵਾਲਿਆਂ ਨੂੰ ਫਿਰ ਦੁਬਾਰਾ ਦੁਬਾਰਾ ਰਿਕੁਐਸਟ ਹੈ ਕਿ ਤੁਸੀਂ ਸਭ ਨੇ ਉਨੱਤੀ ਤਰੀਕ ਸ਼ਨੀਵਾਰ ਹੀ ਹੈ ਤੇ ਉਹ ਤੁਸੀਂ ਆਉਣਾ। ਸਹਿਯੋਗ ਬਾਕੀ ਲਾਇਬ੍ਰੇਰੀ ਦਾ ਤਾਂ ਹੈ ਹੀ ਆ, ਡਾਕਟਰ ਨੀਸਾ ਦਾ। ਅਹ ਉਹ ਅਸੀਂ ਥੋੜ੍ਹਾ ਜਿਹਾ ਸਰਕੂਲੇਟ ਜਿਹੜਾ ਕਰਾਂਗੇ ਸ਼ੇਅਰ ਕਰਨ ਵਾਸਤੇ, ਉਹਦੇ 'ਚ ਸਭ ਦੇ ਨਾਂ ਲਿਖ ਦਾਂਗੇ ਕਿ ਜਿਹੜੇ।
ਤੇ ਇੱਕ ਵਾਰੀ ਪਿੱਛੇ ਜੇ ਗੱਲ ਵੀ ਚੱਲੀ ਸੀ ਤੇ ਅੱਜ ਵੀ ਦੱਸ ਦਈਏ ਕਿ ਇਹ ਬਹੁਤ ਸਾਰੇ ਸਾਜ਼ ਵਜਾ ਲੈਂਦੇ ਆ।
ਪਾਕਿਸਤਾਨ ਗਏ, ਉੱਥੇ ਇਹਨਾਂ ਨਾਲ ਘਟਨਾ ਵਾਪਰੀ, ਇਹਨਾਂ ਨੇ ਉਹਦੇ ਉੱਤੇ ਫਿਲਮ ਬਣਾ ਦਿੱਤੀ। ਤੇ ਆਹ ਵੀ ਜਿਹੜੀ ਫਿਲਮ ਹੈਗੀ ਆ ਬਹੁਤ ਵਧੀਆ ਹੈਗੀ, ਸਾਰਿਆਂ ਦੇ ਦੇਖਣ ਯੋਗ ਹੈ ਤੇ ਸਾਰਿਆਂ ਨੇ ਆਉਣਾ ਹੈ। ਤੇ ਇਹ ਚਾਹੁੰਦੇ ਆ ਕਿ ਸਮਾਜ ਥੋੜ੍ਹਾ ਜਾਗਰੂਕ ਹੋਵੇ ਬਿਮਾਰੀਆਂ ਬਾਰੇ ਜਾਂ ਕਿਸੇ ਹੋਰ ਸ- ਜਿਹੜੇ ਹੈ ਨਸ਼ਿਆਂ ਬਾਰੇ ਜਾਂ ਹੋਰ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਹੈਗੀਆਂ, ਇਹ ਜਾਗਰੂਕ ਕਰਦੇ ਰਹਿੰਦੇ ਆ। ਤੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਨਾਲ ਤਨੋਂ ਮਨੋਂ ਜੁੜੇ ਹੋਏ ਆ ਇਹ। ਤੇ ਬਾਕੀ ਇਹ ਕੋਰੀਓ ਉਹ ਜਿਹੜਾ ਹੈ ਕਰੋਕੇ ਪ੍ਰੋਗਰਾਮ ਕਰਾਉਂਦੇ ਰਹਿੰਦੇ ਆ ਆਪਦੇ ਉੱਥੇ, ਜਿਹਨੂੰ ਵੀ ਗਾਉਣ ਦਾ ਸ਼ੌਂਕ ਹੈਗਾ ਉੱਥੇ ਬੁਲਾ ਕੇ ਉਹਨਾਂ ਦਾ ਮਾਣ ਸਨਮਾਨ ਵੀ ਕਰਦੇ ਆ ਤੇ ਉਹਨਾਂ ਨੂੰ ਗਾਉਣ ਦਾ ਮੌਕਾ ਵੀ ਦਿੰਦੇ ਆ। ਸੋ ਸਾਨੂੰ ਅਸੀਂ ਚੰਗੇ ਭਾਗ ਸਮਝਦੇ ਆ ਕਿ ਸਾਡੇ ਨਾਲ ਚੰਗੇ ਬੰਦੇ ਜੁੜੇ ਹੋਏ ਆ। ਤੇ ਜਿੰਨੀਆਂ ਇੱਥੇ ਪਰਸਨੈਲਿਟੀਜ਼ ਬੈਠੀਆਂ, ਜਿੰਨੇ ਵਿਦਵਾਨ ਬੈਠੇ ਆ, ਹਰੇਕ ਦੇ ਵਿੱਚ ਕੋਈ ਨਾ ਕੋਈ ਗੁਣ ਹੈਗਾ ਤੇ ਉਹ ਹੌਲੀ ਹੌਲੀ ਉਜਾਗਰ ਸਾਡੇ ਸਾਹਮਣੇ ਹੁੰਦਾ ਰਹਿੰਦਾ। ਤੇ ਅਸੀਂ ਤਾਂ ਹੀ ਇਹਦੇ ਵਿੱਚ ਜਿਹੜੇ ਚਾਰ ਚਾਰ ਸ਼ਬਦ ਲਿਖੇ ਆ, ਕੋਸ਼ਿਸ਼ ਕਰਾਂਗੇ ਕਿ ਇਹ ਦਸ ਦਸ ਸ਼ਬਦ ਬਣਾ ਕੇ ਦਸ ਦਸ ਲਾਈਨਾਂ ਦੇ ਤੇ ਉਹ ਆਪਾਂ ਕਿਤਾਬ ਦੇ ਰੂਪ ਵਿੱਚ ਤੁਹਾਡੇ ਸਾਹਮਣੇ ਪੇਸ਼ ਕਰੀਏ ਤੇ ਬਾਅਦ ਵਿੱਚ ਪਤਾ ਲੱਗੂਗਾ ਕਿ ਕਿਹਦੇ ਬਾਰੇ ਕੀ ਲਿਖਿਆ ਹੈਗਾ। ਸੋ ਇਸ ਤਰ੍ਹਾਂ ਇਹ ਪ੍ਰੋਗਰਾਮ ਚੱਲਦੇ ਰਹਿੰਦੇ ਆ ਤੇ ਕਰਦੇ ਰਹਿਣਾ ਤੇ ਸਾਰੇ ਚੰਗੇ ਚੰਗੇ ਬੰਦੇ ਹੋਰ ਜੁੜਦੇ ਰਹਿਣੇ ਆ। ਤੇ ਸਾਡੇ ਨਾਲ ਹੁਣ ਜਿਹੜੇ ਵਧੀਆ ਜੁੜੇ ਆ, ਆਪਦੇ ਮਹਿਕਮੇ 'ਚ ਐਕਸੀਅਨ ਰਹੇ ਆ ਇਹ। ਤੇ ਕਈ ਵਾਰੀ ਅਸੀਂ ਇਹਨੂੰ ਕਹਿ ਦਿੰਦੇ ਹਾਂ ਫੜਾਈ ਪਾਣੀ ਦਾ ਗਲਾਸ, ਵਿਚਾਰੇ ਚੁੱਪ ਕਰਕੇ ਪਾਣੀ ਦਾ ਗਲਾਸ ਲਿਆ ਦਿੰਦੇ ਆ। ਤੇ ਆਪਣੇ ਮਹਿਕਮੇ 'ਚ ਪੂਰਾ ਦਬਦਬਾ ਚੱਲਦਾ ਸੀਗਾ। ਹੁਣ ਵੀ ਮੈਂ ਦੇਖਿਆ ਕਿ ਹਰੇਕ ਸਲੂਟ ਮਾਰਦਾ, ਹਰੇਕ ਕਹਿੰਦਾ, ਪਰ ਜਦੋਂ Sahit vigyaan kendar ਦੇ ਵਿਹੜੇ 'ਚ ਆ ਜਾਂਦੇ ਆ, ਇਹ ਇੱਕ ਨੋਰਮਲ ਸਿਪਾਹੀ ਹੋ ਜਾਂਦੇ ਆ ਕਿ ਹੁਕਮ ਕਰੋ ਮੈਂ ਕੀ ਕਰਾਂ। ਆਹ ਬੈਨਰ ਲਾਉਣੇ ਤੇ ਆਹ ਜਿਹੜੇ ਆ ਟੰਗਣੇ ਆ, ਹੋਰ ਚੀਜ਼ਾਂ ਸਭ ਰਲ ਮਿਲ ਕੇ ਕਰਦੇ ਆ ਇਹ। ਜੇ ਹੁਣ ਚਾਹ ਵਰਤਾਈ ਆ ਤਾਂ ਇਹਨਾਂ ਦਾ ਪੂਰਾ ਸਹਿਯੋਗ ਰਿਹਾ। ਤੇ ਆਓ ਜੀ ਬਲਵਿੰਦਰ ਢਿੱਲੋਂ ਜੀ। ਤੇ ਬੜੇ ਬਾਅਦ 'ਚ ਪਤਾ ਲੱਗਦਾ ਰਿਟਾਇਰਮੈਂਟ ਤੋਂ ਕਿ ਬੰਦੇ 'ਚ ਕਿੰਨਾ ਕੁ ਹੈ। ਅਜੇ ਸਾਡੇ 'ਚ ਨੁਕਸ ਹੋ ਸਕਦੇ ਆ, ਪਰ ਸਾਡੇ ਮੈਂਬਰਾਂ 'ਚ ਕੋਈ ਨੁਕਸ ਨਹੀਂ ਹੈਗਾ। ਸੋ ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਸੁਹਿਰਦ ਮੈਂਬਰ ਵਧੀਆ ਗੀਤ ਵੀ ਗਾਉਂਦੇ ਆ, ਸੇਵਾ ਵੀ ਕਰਦੇ ਆ ਤੇ ਸਾਡੀਆਂ ਰੌਣਕਾਂ ਵੀ ਲਾਉਂਦੇ ਆ।